ਪੁਲਿਸ ਮਹਿਕਮਾ ਕਿਹੜੇ ਵੇਲੇ ਰੱਸੀ ਦਾ ਸੱਪ ਬਣਾ ਦੇਵੇ, ਇਹਦੇ ਬਾਰੇ ਬਿਲਕੁਲ ਪਤਾ ਨਹੀਂ ਲੱਗਦਾ। ਪਰ ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ ਤੇ ਜਦੋਂ ਪੁਲਿਸ ਅੱਜ ਕੱਲ੍ਹ ਰੱਸੀ ਦਾ ਸੱਪ ਬਣਾਉਂਦੀ ਹੈ ਤਾਂ ਆਸ-ਪਾਸ ਲੱਗੇ ਜਿਹੜੇ ਤਕਨੀਕੀ ਯੰਤਰ ਆ, ਸੀਸੀਟੀਵੀ ਕੈਮਰਾਜ਼ ਹੈ, ਜਾਂ ਕੋਈ ਬੰਦਾ ਮੋਬਾਈਲ ਤੇ ਵੈਸੇ ਵੀਡੀਓ ਬਣਾ ਰਿਹਾ ਹੁੰਦਾ, ਜਾਂ ਕੋਈ ਵਿਆਹ ਸ਼ਾਦੀ ਦਾ ਸਮਾਗਮ ਹੋਵੇ ਉੱਥੇ ਕੈਮਰਾਜ਼ ਲੱਗੇ ਹੋਣ, ਤਾਂ ਉਹਨਾਂ ਵਿੱਚ ਇਹ ਜਿਹੜਾ ਪੁਲਿਸ ਵਾਲਿਆਂ ਵੱਲੋਂ ਰੱਸੀ ਦਾ ਬਣਾਇਆ ਸੱਪ ਹੈ ਨਾ, ਇਹ ਕੈਦ ਹੋ ਜਾਂਦਾ। ਖੈਰ, ਪੁਲਿਸ ਨੇ ਕੋਈ ਪਹਿਲੀ ਵਾਰ ਇਹੋ ਜਿਹਾ ਨਹੀਂ ਕੀਤਾ ਵੀ ਜਦੋਂ ਇਹਨਾਂ ਨੇ ਰੱਸੀ ਦਾ ਸੱਪ ਬਣਾ ਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਹੋਵੇ, ਤੇ ਕਿਉਂਕਿ ਅਦਾਲਤ ਤਾਂ ਜਾਣਦੀ ਹੈ ਵੀ ਸੱਪ ਅਸਲੀ ਕਿਹੜਾ ਤੇ ਨਕਲੀ ਕਿਹੜਾ। ਮਾਮਲਾ ਇੱਕੀ ਜੁਲਾਈ ਦਾ, ਪੁਲਿਸ ਵਾਲੇ ਇੱਕ ਚਿੱਟੀ ਸਿਟੀ ਹੋਂਡਾ ਗੱਡੀ ਨੂੰ ਰੋਕਦੇ ਆ ਤਾਂ ਉਹਦੇ ਵਿੱਚ ਸਵਾਰ ਜਿਹੜਾ ਮੁੰਡਾ ਹੁੰਦਾ, ਕਹਿੰਦੇ ਤੇਰੀ ਤਲਾਸ਼ੀ ਲੈਣੀ ਆ। ਮੁੰਡਾ ਕਹਿੰਦਾ ਜੀ ਤਲਾਸ਼ੀ ਤੁਸੀਂ ਲੈ ਸਕਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਹੁਣ ਗੱਡੀ ਦੇ ਵਿੱਚ ਜਦੋਂ ਪੁਲਿਸ ਵਾਲੇ ਤਲਾਸ਼ੀ ਲੈਣੀ ਸ਼ੁਰੂ ਕਰਦੇ ਆ ਤਾਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਵੀ ਇੱਕ ਪੁਲਿਸ ਮੁਲਾਜ਼ਮ ਆਉਂਦਾ, ਚਿੱਟੇ ਕੱਪੜੇ ਦੇ ਵਿੱਚ ਇੱਕ ਨਜਾਇਜ਼ ਹਥਿਆਰ ਹੁੰਦਾ ਜਿਹੜਾ ਇਹ ਖੱਬੇ ਪਾਸਿਓਂ ਬਾਰੀ ਖੋਲਦਾ, ਅੰਦਰ ਡੈਸ਼ਬੋਰਡ 'ਚ ਰੱਖ ਦਿੰਦਾ ਤੇ ਬਾਅਦ 'ਚੋਂ ਮੁਲਾਜ਼ਮ ਇਕੱਠੇ ਹੋ ਜਾਂਦੇ ਆ, ਕਹਿੰਦੇ ਵੀ ਤੇਰੀ ਗੱਡੀ ਦੇ ਵਿੱਚ ਤਾਂ ਅਸਲਾ ਪਿਆ, ਇਹਦਾ ਲਾਇਸੈਂਸ ਵਿਖਾ ਸਾਨੂੰ। ਉਹ ਮੁੰਡਾ ਵਿਚਾਰਾ ਰੋਣ ਲੱਗ ਪੈਂਦਾ, ਪਰੇਸ਼ਾਨ ਹੋ ਜਾਂਦਾ ਵੀ ਇਹ ਲਾਇਸੈਂਸ, ਅਸਲਾ ਮੇਰਾ ਹੈ ਹੀ ਨਹੀਂ, ਲਾਇਸੈਂਸ ਕਿੱਥੋਂ ਆਇਆ, ਵੀ ਮੈਂ ਤਾਂ ਅਸਲਾ ਕਦੀ ਵਰਤਿਆ ਹੀ ਨਹੀਂ। ਕਹਿੰਦੇ ਆ ਜਾ ਵੀ ਕਾਕਾ ਥਾਣੇ ਚੱਲੀਏ, ਉੱਥੇ ਗੱਲਬਾਤ ਕਰਦੇ ਆ। ਮੁੰਡੇ ਦੇ ਉੱਤੇ ਕੇਸ ਦਰਜ ਹੋ ਜਾਂਦਾ, ਮੁਕੱਦਮਾ ਸ਼ੁਰੂ ਹੋ ਜਾਂਦਾ। ਮੁੰਡਾ ਬਾਰ-ਬਾਰ ਰੋਂਦਾ ਪਿੱਟਦਾ ਕੁਰਲਾਉਂਦਾ ਵੀ ਇਹ ਅਸਲਾ ਮੇਰਾ ਨਹੀਂ ਹੈਗਾ, ਮੈਨੂੰ ਪਤਾ ਹੀ ਨਹੀਂ ਵੀ ਮੇਰੀ ਗੱਡੀ 'ਚ ਕਿੱਥੋਂ ਆਇਆ, ਤੇ ਨਾਲੇ ਕਹਿੰਦਾ ਵੀ ਮੇਰਾ ਕੋਈ ਯਾਰ ਮਿੱਤਰ ਵੀ ਇਹੋ ਜਿਹਾ ਹੈ ਨਹੀਂ ਜਿਹਦੇ ਜਿਹੜੇ ਕੋਲ ਜਿਹੜਾ ਅਸਲਾ ਹੋਵੇ। ਮੈਨੂੰ ਕਹਿੰਦਾ ਖੁਦ ਨਹੀਂ ਸਮਝ ਲੱਗ ਰਹੀ ਵੀ ਇਹ ਮੇਰੀ ਗੱਡੀ ਦੇ ਵਿੱਚ ਇਹ ਜਿਹੜਾ ਇਹ ਰਿਵਾਲਵਰ ਆ, ਇਹ ਆ ਕਿੱਥੋਂ ਗਿਆ। ਪੁਲਿਸ ਵਾਲੇ ਕਹਿੰਦੇ ਵੀ ਇਹ ਤਾਂ ਕੋਈ ਨਹੀਂ, ਹੁਣ ਜਦੋਂ ਤੂੰ ਅਦਾਲਤ ਦੇ ਗੇੜਿਆਂ 'ਚ ਪਏਗਾ, ਚੱਕਰਾਂ 'ਚ ਪਏਗਾ, ਫੇਰ ਤੈਨੂੰ ਪਤਾ ਲੱਗੂਗਾ, ਫੇਰ ਤੂੰ ਸੱਚ ਬੋਲੇਗਾ ਵੀ ਇਹ ਅਸਲਾ ਤੈਨੂੰ ਕਿਹਨੇ ਦਿੱਤਾ ਸੀਗਾ ਤੇ ਤੂੰ ਇਸ ਅਸਲੇ ਦੇ ਨਾਲ ਅਗਾਂਹ ਜਾ ਕੇ ਕਿਹੜੀ ਵਾਰਦਾਤ ਕਰਨੀ ਸੀ, ਕਿਹੜਾ ਡਾਕਾ ਮਾਰਨਾ ਸੀਗਾ, ਕਿਹਦਾ ਤੂੰ ਕਤਲ ਕਰਨਾ ਸੀ। ਬੜਾ ਮਾਮਲਾ ਜਿਹੜਾ ਰੋਂਦਾ ਪਿੱਟਦਾ। ਪਰ ਇਹਦੇ ਘਰ ਦੇ ਜਿਹੜੇ ਆ ਉਹ ਪੂਰੀ ਤਫਤੀਸ਼ ਸ਼ੁਰੂ ਕਰ ਦਿੰਦੇ ਆ ਬੱਚੇ ਦੇ ਵੀ ਸਾਡੇ ਬੱਚਾ ਜਿਹੜਾ ਵਾ ਇਹਦੇ ਕੋਲੋਂ ਅਸਲਾ ਬਰਾਮਦ ਹੋਇਆ, ਪਰ ਸਾਨੂੰ ਵੀ ਸਾਡੇ ਬੱਚੇ ਦਾ ਪਤਾ ਵੀ ਇਹਦੇ ਕੋਲ ਇਹੋ ਜਿਹੀ ਕੋਈ ਇਹ ਜਿਹੜੀ ਸ਼ਰਾਰਤ ਕਰ ਨਹੀਂ ਸਕਦਾ। ਆਖਰਕਾਰ ਜਦੋਂ ਇਹ ਤਫਤੀਸ਼ ਸ਼ੁਰੂ ਕਰਦੇ ਆ ਤਾਂ ਇੱਕ ਸੀਸੀਟੀਵੀ ਫੁਟੇਜ ਜਿਹੜੀ ਆ ਇਹਨਾਂ ਦੇ ਹੱਥ ਲੱਗ ਜਾਂਦੀ ਆ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਇੱਕ ਪੁਲਿਸ ਮੁਲਾਜ਼ਮ ਜਿਹੜਾ ਇਹ ਚਿੱਟੇ ਕੱਪੜੇ ਦੇ ਵਿੱਚ ਇੱਕ ਤਮੰਚਾ ਜਿਹੜਾ ਇਹ ਬੰਨ੍ਹ ਕੇ ਲਿਆਉਂਦਾ ਤੇ ਮੁੜ ਕੇ ਉਹਦੀ ਜਿਹੜਾ ਡੈਸ਼ਬੋਰਡ ਦੇ ਵਿੱਚ ਰੱਖ ਦਿੰਦਾ ਤੇ ਬਾਅਦ ਚੋਂ ਉਹਦੇ ਉੱਤੇ ਜਿਹੜਾ ਕਾਰਵਾਈ ਸ਼ੁਰੂ ਕਰ ਦਿੰਦੇ ਆ। ਹੁਣ ਇਹ ਕੋਈ ਪਹਿਲਾ ਮਾਮਲਾ ਨਹੀਂ, ਤੁਹਾਨੂੰ ਯਾਦ ਹੋਏਗਾ ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਸੀਗਾ, ਸ਼ਰੇਆਮ ਚਿੱਟੇ ਦਿਨ ਬੱਚੇ ਜਿਹੜੇ ਆ, ਨੌਜਵਾਨ ਮੁੰਡੇ ਜਿਹੜੇ ਆ ਘਰੋਂ ਚੁੱਕੇ ਜਾਂਦੇ ਸੀ। ਪੁਲਿਸ ਆਉਂਦੀ ਸੀ ਗੱਡੀ ਲੈ ਕੇ, ਮੁੰਡਿਆਂ ਨੂੰ ਚੁੱਕ ਕੇ ਲੈ ਜਾਂਦੀ ਸੀਗੀ।
ਤੇ ਬਾਅਦ ਚੋਂ ਜਦੋਂ ਮੁੰਡੇ ਇੱਕ ਇੱਕ ਦੋ ਦੋ ਦਿਨ, ਤਿੰਨ ਤਿੰਨ ਦਿਨ ਘਰ ਨਹੀਂ ਆਉਂਦੇ ਸੀ, ਘਰ ਦੇ ਥਾਣਿਆਂ 'ਚ ਗੇੜੇ ਮਾਰਦੇ ਸੀ, ਤਾਂ ਉਸ ਵੇਲੇ ਰਿਪੋਰਟ ਇਹ ਦੱਸ ਦਿੰਦੇ ਸੀਗੇ ਵੀ ਸਾਡਾ ਤਾਂ ਪੁਲਿਸ ਮੁਕਾਬਲਾ ਹੋਇਆ ਜੀ, ਤੁਹਾਡੇ ਮੁੰਡੇ ਕੋਲ ਤੇ ਹਥਿਆਰ ਸੀਗੇ। ਤੇ ਰਿਪੋਰਟ ਦੇ ਵਿੱਚ ਇਹ ਲਿਖਿਆ ਹੁੰਦਾ ਸੀਗਾ ਵੀ ਇਹ ਜਿਹੜਾ ਮੁੰਡਾ, ਜਿਹਨੂੰ ਹਾਲਾਂਕਿ ਉਹ ਘਰੋਂ ਚੁੱਕ ਕੇ ਲਿਆਉਂਦੇ ਹੁੰਦੇ ਸੀ, ਰਿਪੋਰਟ 'ਚ ਇਹ ਲਿਖਦੇ ਸੀਗੇ ਵੀ ਫਲਾਣੀ ਪਿੰਡ ਤੇ ਥਾਂ ਤੋਂ ਇੱਕ ਬੱਸ ਆ ਰਹੀ ਸੀ, ਉਹਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਸੀ, ਜਦੋਂ ਅਸੀਂ ਬੱਸ ਨੂੰ ਰੋਕ ਕੇ ਤਫਤੀਸ਼ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨੇ ਜਿਹੜਾ ਸਾਡੇ ਤੇ ਫਾਇਰ ਕਰ ਦਿੱਤਾ, ਜਵਾਬੀ ਫਾਇਰ 'ਚ ਬੱਚਾ ਜਿਹੜਾ ਮਾਰਿਆ ਗਿਆ। ਸੀਬੀਆਈ ਅਦਾਲਤਾਂ ਦੇ ਵਿੱਚ ਕਿੰਨੇ ਹੀ ਮੁਕੱਦਮੇ ਜਿਹੜੇ ਚੱਲੇ ਆ ਔਰ ਉਹਨਾਂ ਦੋਸ਼ੀ ਪੁਲਿਸ ਅਫਸਰਾਂ ਨੂੰ ਹਾਲੇ ਤੱਕ ਸਜ਼ਾਵਾਂ ਮਿਲ ਰਹੀਆਂ ਨੇ ਇਸ ਮਾਮਲੇ 'ਚ। ਤੇ ਇਹ ਜਿੱਥੇ ਪੰਜਾਬ ਪੁਲਿਸ ਇਹਨਾਂ ਕਾਰਨਾਮਿਆਂ ਦੇ ਵਿੱਚ ਬਹੁਤ ਬਹੁਤਾਤ ਦੇ ਢੰਗ ਤਰੀਕੇ ਨਾਲ ਅੱਗੇ ਸੀਗੀ, ਇਦਾਂ ਦਾ ਹੀ ਮਾਮਲਾ ਆ ਯੂਪੀ ਤੋਂ ਸਾਹਮਣੇ ਆਇਆ। ਯੂਪੀ ਦਾ ਬੁਲੰਦਪੁਰ ਸ਼ਹਿਰ ਦੇ ਵਿੱਚ ਸ਼ਿਕਰਪੁਰ ਕਸਬਾ, ਉੱਥੋਂ ਦੀ ਇਹ ਘਟਨਾ ਵੀ ਜਿੱਥੇ ਅਮਿਤ ਕੁਮਾਰ ਨਾਂ ਦਾ ਇਹ ਮੁੰਡਾ ਜਿਹੜਾ ਬਾਰਾਂ ਜੁਲਾਈ ਨੂੰ ਜਦੋਂ ਇਹਨੂੰ ਪੁਲਿਸ ਵਾਲੇ ਰੋਕਦੇ ਆ, ਤਫਤੀਸ਼ ਕਰਦੇ ਆ, ਹੋ ਸਕਦਾ ਕਿਸੇ ਦਾ ਪ੍ਰੈਸ਼ਰ ਹੋਵੇ, ਕਿਸੇ ਵੱਡੇ ਨੇਤਾ ਨੇ ਜਾਂ ਕਿਸੇ ਹੋਰ ਵੱਡੇ ਅਫਸਰ ਨੇ ਕਿਹਾ ਵੀ ਮੁੰਡਾ ਇਹ ਟੰਗਣਾ ਜ਼ਰੂਰ ਆ, ਕਿਸੇ ਢੰਗ ਤਰੀਕੇ ਟੰਗੋ। ਤੇ ਇਹ ਪੁਲਿਸ ਵਾਲੇ ਕੀ ਕਰਦੇ ਆ, ਹੁਕਮ ਬਚਾਉਣ ਵਾਸਤੇ ਵੀ ਹੁਕਮ ਆਇਆ ਹੁੰਦਾ, ਇਹ ਉਹਦੀ ਗੱਡੀ ਦੇ ਵਿੱਚ ਆ ਜਿਹੜਾ ਤਮੰਚਾ ਜਿਹਾ ਰੱਖ ਦਿੰਦੇ ਆ ਤੇ ਬਾਅਦ ਚੋਂ ਉਹਦੇ ਘਰ ਦੇ ਜਿਹੜੇ ਵਿਚਾਰੇ ਮੁਸ਼ੱਕਤ ਕਰਕੇ ਇਹ ਸੀਸੀਟੀਵੀ ਫੁਟੇਜ ਦਿੰਦੇ ਆ। ਹੁਣ ਲਗਭਗ ਉਸ ਥਾਣੇ ਦੇ ਪੰਜ ਛੇ ਮੁਲਾਜ਼ਮ ਜਿਹੜੇ ਆ, ਫਿਲਹਾਲ ਪੁਲਿਸ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਆ। ਹੁਣ ਕਿਉਂਕਿ ਸੀਸੀਟੀਵੀ ਫੁਟੇਜ ਵਾਇਰਲ ਹੋ ਗਈ ਆ ਤਾਂ ਸਿਆਸਤ ਵੀ ਭਖ ਗਈ ਆ। ਇਸ ਵਕਤ ਜਿਹੜੇ ਅਖਿਲੇਸ਼ ਯਾਦਵ ਨੇ, ਜਿਹੜੇ ਸਮਾਜਵਾਦੀ ਪਾਰਟੀ ਤੋਂ ਆਉਂਦੇ ਨੇ, ਜਿਹੜੇ ਮੁੱਖ ਮੰਤਰੀ, ਸਾਬਕਾ ਡਿਪਟੀ ਮੁੱਖ ਮੰਤਰੀ ਰਹਿ ਚੁੱਕੇ ਨੇ ਯੂਪੀ ਦੇ, ਉੱਤਰ ਪ੍ਰਦੇਸ਼ ਦੇ, ਉਹਨਾਂ ਨੇ ਵੀ ਬਕਾਇਦਾ ਇਹ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਵੀ ਸਾਡੇ ਯੂਪੀ ਦਾ ਹਾਲ ਦੇਖ ਲਓ ਤੁਸੀਂ, ਵੀ ਇੱਕ ਬੰਦੇ ਨੂੰ ਬਿਲਕੁਲ ਹੀ ਨਜਾਇਜ਼ ਢੰਗ ਤਰੀਕੇ ਦੇ ਨਾਲ ਫਸਾਉਣ ਲਈ ਜਿਹੜਾ ਵਾ ਇਹਨਾਂ ਨੇ ਆਪ ਹੀ ਗੱਡੀ 'ਚ ਅਸਲਾ ਰੱਖ ਦਿੱਤਾ, ਮੁੜ ਕੇ ਉੱਤੇ ਪਰਚਾ ਦੇ ਦਿੱਤਾ ਤੇ ਮੁੜ ਕੇ ਕਹਿੰਦੇ ਆ ਵੀ ਇਹਨੇ ਕੋਈ ਵਾਰਦਾਤ ਕਰਨੀ ਸੀ। ਸੋ ਪੁਲਿਸ ਵਾਲੇ, ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਰੱਸੀ ਦਾ ਸੱਪ ਬਣਾਉਣ ਦੇ ਵਿੱਚ ਬੜੇ ਮਾਹਰ ਹੁੰਦੇ ਆ, ਪਰ ਟੈਕਨੋਲੋਜੀ ਜਿਹੜੀ ਆ ਜਾਂ ਜਿਹੜੇ ਜੱਜ ਸਾਹਿਬਾਨ ਨੇ, ਜਿਹੜੇ ਅਸਲੀਅਤ ਤੋਂ ਭਲੀ ਭਾਂਤ ਵਾਕਫ ਹੁੰਦੇ ਆ, ਉਹ ਬਿਲਕੁਲ ਇਸ ਰੱਸੀ ਦੇ ਸੱਪ ਨੂੰ ਜਿਹੜਾ ਵਾ ਉਹ ਬਿਲਕੁਲ ਅਗਲੇ ਨੂੰ ਦੱਸ ਦਿੰਦੇ ਆ ਵੀ ਭਾਈ ਸਾਹਿਬ, ਇਹ ਅਸਲੀ ਸੱਪ ਨਹੀਂ, ਇਹ ਤੁਸੀਂ ਰੱਸੀ ਦਾ ਸੱਪ ਬਣਾ ਕੇ ਪੇਸ਼ ਕੀਤਾ। ਤੁਸੀਂ ਇਸ ਵਰਦੀ ਦਾ ਧਿਆਨ ਰੱਖੋ, ਆਪਣੇ ਅਹੁਦੇ ਦਾ ਖਿਆਲ ਰੱਖੋ, ਜਿਹੜਾ ਤੁਹਾਨੂੰ ਅਹੁਦਾ ਸੌਂਪਿਆ ਗਿਆ, ਲੋਕ ਤੁਹਾਡੇ ਤੇ ਭਰੋਸਾ ਕਰਦੇ ਆ, ਘੱਟੋ ਘੱਟ ਉਹਦੀ ਲਾਜ ਰੱਖ ਕੇ ਕੰਮ ਕਰੋ।
Subscribe to One India channel and never miss an update.